ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ ਨਾ, ਉੱਭੇ ਪਿੰਡ ਆਪਾਂ ਪਹੁੰਚ ਚੁੱਕੇ ਹਾਂ ਬਾਈ ਕਾਲੇ ਕੋਲੇ, ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਣਾ। ਜੇ ਗੱਲਬਾਤ ਕਰ ਲਈਏ ਸੱਜਣੋ ਮਾਨਸਾ, ਝੋਟੀਆਂ ਦਿਖਾਵਾਂਗੇ ਪੰਜ ਤੇ ਦਿਖਾਵਾਂਗੇ ਨਾ ਪੰਜੇ। ਜੇ ਗੱਲਬਾਤ ਕਰ ਲਈਏ ਸੱਜਣੋ, ਨਗੀਨੇ ਦਿਖਾਵਾਂਗੇ, ਹੀਰੇ ਦਿਖਾਵਾਂਗੇ। ਜੇ ਗੱਲਬਾਤ ਕਰ ਲਈਏ, ਚਾਰ ਤਾਂ ਦਿਖਾਵਾਂਗੇ ਮੋਹਰਾ ਨਸਲ ਦੀਆਂ, 2 ਦੰਦ 4 ਦੰਦ ਕੱਟੀਆਂ ਨੇ, ਤੇ ਇੱਕ ਦਿਖਾਵਾਂਗੇ ਜਿਵੇਂ ਸੱਜਣਾ ਦੀ ਮੰਗ ਹੁੰਦੀ ਆ ਬੂਰੀ, ਅੰਗਰੇਜ਼ੀ 'ਚ ਬਰਾਊਨ ਬਫੈਲੋ ਵੀ ਕਹਿੰਦੇ ਨੇ, ਤੇ ਹੈਗੀ ਆ ਪਿਓਰ ਬੂਰੀ, ਤੇਲੀਆ ਬੂਰੀ ਆ। ਸਿੰਗ ਸੁੰਗ ਦੀ ਕੁਆਲਿਟੀ ਵੀ ਟੌਪ ਆ, ਆਰਡਰ ਦੀ ਵੀ ਟੌਪ ਆ, ਹਰੇਕ ਪੱਖ ਤੋਂ ਟੌਪ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਜੇ 100 ਮੈਸ ਦਿਹਾੜੀ 'ਚ ਦੇਖਣ ਜਾਂਦੇ ਆ ਤਾਂ ਬੂਰੀ ਇੱਕ ਅੱਧੀ ਮੱਥੇ ਲੱਗਦੀ ਆ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਫਿਰ ਕੱਲੀ ਕੱਲੀ ਦੀ ਡਿਟੇਲ ਲੈ ਲੈਣਾ, ਖੋਲ ਕੇ ਤੋਰਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ, ਲੰਘਿਆ ਫਿਰ। ਹੋਰ ਕਿਵੇਂ ਆ?
ਹੋਰ ਠੀਕ ਆ, ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ, ਲੋਟ ਚੱਲਦਾ ਕੰਮ ਕਰ?
ਹਾਂ ਹਾਂ, ਵਧੀਆ ਚੱਲਦਾ ਬਾਈ।
ਕਰ ਲਈਏ ਸ਼ੁਰੂ ਫਿਰ, ਬਾਲੀਆਂ ਗੱਲਾਂ ਨਾ ਕਰੀਏ, ਖੋਲ ਕੇ ਤੋਰ ਦੇ ਇਹਨੂੰ ਫਿਰ।
ਹਾਂ ਹਾਂ, ਕਰ ਲਓ ਬਾਈ।
ਸੂਆ ਕਿਹੜਾ ਇਹਦਾ?
ਸੂਆ ਪਹਿਲਾ ਬਾਈ, ਦੰਦਾਂ 'ਚ ਦੋ ਆ।
ਸੂਆ ਆ ਗਿਆ ਪਹਿਲਾ ਸੱਜਣੋ, ਦੰਦਾਂ ਚ ਆ ਗਈ ਓਏ ਦੋ ਦੰਦ। ਜੇ ਗੱਲਬਾਤ ਕਰ ਲਈਏ ਤੇ ਬਰੀਕੀਆਂ ਬਰੂਕੀਆਂ, ਉਹੀ ਗੱਲ ਜਿਵੇਂ ਸੱਜਣ ਕਹਿੰਦੇ ਨੇ ਵੀ ਜੱਤ ਜੀ ਵਾਲੀ ਝੋਟੀ ਚਾਹੀਦੀ ਆ, ਉਹ ਗੱਲਬਾਤ ਆ। ਕੱਦ ਵੀ ਕੱਟੀ ਦਾ ਚੰਗਾ ਤੇ ਦੰਦਾਂ 'ਚ ਵੀ ਦੋ ਦੰਦ ਆ, ਬਿਲਕੁਲ ਨਵਾਂ ਹਾਣ ਹੈ, ਬਣਨ ਵਾਲੀ ਆਈਟਮ ਅਗਲੇ ਸੂਏ। ਜੇ ਗੱਲਬਾਤ ਕਰ ਲਈਏ, ਸੂਆ ਪਹਿਲਾ, ਕਿੰਨੇ ਦਿਨ ਦੀ ਸੂਈ ਆ ਕਾਲੇ?
ਇਹਨੂੰ 6 ਦਿਨ ਹੋ ਗਏ ਸੂਈ ਨੂੰ ਗੁਰੀ।
6 ਦਿਨਾਂ ਦੀ ਸੂਈ ਥੱਲੇ ਹੁਣ ਕਿੰਨਾ ਕੁ ਬੋਲਾ?
ਹੁਣ 10 ਕਿਲੋ ਬੋਲਾ ਹੋਊ ਬਾਈ।
10 ਕਿਲੋ ਬੋਲਾ 6 ਦਿਨਾਂ ਦੀ ਸੂਈ ਥੱਲੇ ਹੈਗਾ। ਲਾ ਦੇ ਨੇੜੇ ਮਾੜਾ ਜਿਹਾ, ਦੂਰ ਨਾ ਜਾਇਆ ਕਰ ਬਾਈ।
ਥੋੜਾ ਬੱਚੇ ਦਾ ਕਰਦੀ ਆ ਨਾ ਜ਼ਿਆਦਾ।
ਹਾਂ, 6 ਦਿਨਾਂ ਦੀ ਸੂਈ ਥੱਲੇ 10 ਕਿਲੋ ਬੋਲੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟੀ ਆ ਬਾਈ।
ਕੱਟੀ ਵੀ ਪੂਰੀ ਹੈਲਦੀ ਆ ਹਨਾ?
ਹਾਂ, ਪੂਰੀ ਟੌਪ ਦੀ ਕੱਟੀ ਆ ਬਾਈ ਮਗਰ।
ਹਾਂ, ਆ ਨਾਲ ਇਹਦੇ ਆ ਗਈ ਕੱਟੀ। ਇਧਰਲੇ ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੇ ਇੱਥੋਂ ਸਾਰੀ, ਤੇ ਬੈਕ ਤੇ ਇਹਦਾ ਆਰਡਰ ਦਿਖਾ ਦੇ ਇੱਥੋਂ, ਤੇ ਇੱਥੋਂ ਇੱਥੋਂ ਦਿਖਾ ਦੇ ਆਰਡਰ ਸਮਾਰ ਕੇ ਨਾ। ਦੰਦਾਂ 'ਚ ਦੋ ਦੰਦ ਆ, 6 ਦਿਨ ਦੀ ਸੂਈ ਆ, ਨਾਲ ਇਹਦੇ ਹੈਗੀ ਆ ਕੱਟੀ, ਤੇ ਕੁਆਲਿਟੀ ਕਬੂਲਟੀ ਇਹਦੀ ਹੈਗੀ ਆ ਟੌਪ। ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲਬਾਤ ਕਰ ਲਈਏ ਜੀ, ਐਨ ਟੌਪ ਆ ਹਰੇਕ ਪੱਖ ਤੋਂ। ਅੱਗੇ
ਕਿਤੇ ਵੀ ਗੁਰੀ, ਕਿਤੇ ਵੀ ਹੱਥ ਧਰਾ ਨਹੀਂ ਹੈਗਾ ਬਾਈ, ਕੋਈ ਉਂਗਲੀ ਧਰਾ ਵੀ ਨਹੀਂ ਹੈਗਾ ਕਿਤੇ ਵੀ।
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਪਹਿਲਾ ਦੂਜਾ ਸੂਆ ਹੁੰਦੀਆਂ ਨੇ, ਅੱਗੇ ਬਣਨ ਵਾਲੀਆਂ ਚੀਜ਼ਾਂ ਨੇ, ਵਾਧੇ ਵਾਲੀਆਂ ਚੀਜ਼ਾਂ ਨੇ, ਜਿੰਨੇ ਦੀ ਅੱਜ ਖਰੀਦੋਗੇ ਅੱਗੇ ਵਾਧੇ ਵਾਲੀ ਆ।
ਹਾਂ ਹਾਂ, ਬਾਕੀ ਸਿਰੇ ਬਾਡੀ ਬਣਤਰ ਵਾਲੀ ਆ ਬਾਈ, ਗਿੱਠ ਕੱਦ ਹੋਰ ਕਰ ਜੂ ਇਹ ਗਾਹਣ ਸੂਏ ਨੂੰ।
ਤੇ ਬਰੀਕ ਬਹੁਤ ਆ ਹਨਾ, ਬਰੀਕ।
ਹਾਂ, ਬਰੀਕੀਆਂ ਬਹੁਤ ਨੇ ਬਾਈ।
ਪੈਸੇ ਕਿੰਨੇ ਲਵਾਂਗੇ ਇਹਦੇ ਹੁਣ? ਕਿੰਨੇ ਦੇਵਾਂਗੇ ਕੱਟੀ ਆਪਾਂ?
ਤੂੰ ਹੀ ਵੇਚ ਦੇ ਅੱਜ ਆਪਦੀ ਇਮਾਨਦਾਰੀ ਨਾਲ।
ਮੈਂ ਤਾਂ ਬਾਹਲੀ ਮੰਦੀ ਵੇਚ ਦੂੰਗਾ, ਬਾਹਲੀ ਮੰਦੀ ਵੇਚ ਦੂੰਗਾ।
ਹੈਂ, ਮੰਦੀ ਵੇਚ ਦੇ।
ਕਿੰਨੇ ਦੀ? ਕਿੰਨੇ ਦੀ? ਜਮੀ ਨਿਮੇੜ ਦੇ ਕੰਮ, ਫਿਕਸੇ ਕਰੀ ਜਾ ਕੰਮ।
ਇਹ 1.25 ਲੱਖ ਦੀ ਦੇ ਦਾਂਗੇ ਕੱਟੀ ਬਾਈ। ਹਾਂ, ਕੋਈ ਚੱਕਰ ਨਹੀਂ, ਮਾਣ ਤਾਣ ਜਿਹੇ ਜਿਹਾ ਆਪਾਂ ਨੂੰ ਮੋਹ ਪਿਆਰ ਕਰਦੇ ਆ ਭਰਾ, ਉਹੋ ਜਿਹਾ ਮਾਣ ਤਾਣ ਜ਼ਰੂਰ ਕਰਾਂਗੇ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ ਇਹ ਕੱਟੀ ਮਿਲੂਗੀ ਦੋ ਦੰਦ ਪਿਓਰ ਤੇ 1.25 ਲੱਖ ਦੀ। ਬਰੀਕੀਆਂ ਬਰੂਕੀਆਂ ਬਹੁਤ ਨੇ, ਹਰੇਕ ਪੱਖ ਤੋਂ ਚੰਗੀ ਹੈ।
ਤੇ ਨਾਲ ਵੀ ਇਹਦੇ ਕੱਟੀ ਆ ਗਈ ਜੇ ਗੱਲ ਕਰ ਲਈਏ।
ਮਗਰ ਕੱਟੀ ਆ ਬਾਈ ਮਗਰ ਵੀ।
ਆ ਜਾ ਗਰੀ, ਹੁਣ ਲਿਆ ਇੱਧਰਲੇ ਬੰਨੇ, ਹੁਣ ਆ ਬੂਰੀ ਤੇ ਮਾਰ ਦੇ ਓਏ। ਬੂਰੀ ਦੀ ਮੰਗ ਹੈ ਜਿਹੜੀ ਰਹਿੰਦੀ ਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਬਲੈਕ ਵਾਲਾ ਸਿਸਟਮ ਹੋ ਜਾਂਦਾ ਬੂਰੀਆਂ ਦਾ, ਜਿਵੇਂ ਜਰਸੀਆਂ ਦਾ ਹੋਇਆ ਪਿਆ ਅੱਜ ਕੱਲ। ਇਹਦਾ ਕਿਹੜਾ ਸੂਆ ਕਾਲੇ?
ਇਹ ਵੀ ਪਹਿਲਾ ਸੂਆ, ਦੰਦਾਂ 'ਚ 4 ਆ ਬਾਈ।
ਦੰਦਾਂ 'ਚ ਚਾਰ ਦੰਦ, ਸੂਆ ਸਿਰਫ ਪਹਿਲਾ।
ਹਾਂ ਬਾਈ।
ਉਹ ਸੂਆ ਪਹਿਲਾ ਤੇ ਬਾਡੀ ਬੂਡੀ ਵਾਲੀ ਲਾਜਵਾਬ ਆ ਗਈ ਇਹਦੀ ਜੇ ਗੱਲਬਾਤ ਕਰ ਲਈਏ। ਆਰਡਰ ਆ ਗਿਆ ਫੁੱਲ ਚੌੜਾ, ਫੁੱਲ ਚੌੜੇ ਆਰਡਰ ਚ ਆ ਗਈ ਤੇ ਕੁਆਲਿਟੀ ਆ ਗਈ ਟੌਪ। ਇੱਥੋਂ ਘੁਮਾ ਲਾ ਕੇਰਾ, ਹੋਰ ਇੱਥੋਂ ਦਿਖਾ ਦੀ ਅਗਲੇ ਬੰਨਿਓ, ਲੇਵਾ ਲੂਵਾ ਦਿਖਾ ਦੇ ਅਗਲੇ ਬੰਨੇ ਲਾ ਕੇ ਨੇੜੇ ਸਮਾਰ ਤੇ ਪਛਾਣ ਤੋਂ ਦਿਖਾ ਦੇ।
ਆ ਜਾ ਪੁੱਤ ਆ ਜਾ।
ਆਰਡਰ ਆ ਗਿਆ ਫੁੱਲ ਚੌੜਾ ਤੇ ਫਾਸਮਾ ਆਰਡਰ ਆ ਗਿਆ, ਫਿਕਸ ਆਰਡਰ ਆ ਗਿਆ ਬਿਲਕੁਲ। ਇਹਨੂੰ ਕਿੰਨੇ ਦਿਨ ਹੋ ਗਏ ਕਾਲੇ ਸੂਈ ਨੂੰ?
ਇਹ ਪਰਸੋਂ ਸੂਈ ਆ GuRi.
ਇਹ ਸੂਈ ਹੋਈ ਆ ਪਰਸੋਂ ਦੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਬਾਈ ਇਹਦੇ ਮਗਰ।
ਉਹ ਵੀ ਬੂਰਾ ਆ, ਇਹਦੇ ਮਗਰ ਆ ਗਿਆ ਬੁੱਲ ਤੇ ਆ ਗਿਆ ਉਹ ਵੀ ਬੂਰੇ ਕਲਰ ਦੇ ਵਿੱਚ।
ਹਾਂ, ਉਹ ਵੀ ਬੂਰਾ ਬਾਈ।
ਤੇ ਇੱਥੋਂ ਬਾਡੀ ਬੂਡੀ ਦਿਖਾ ਦੇ ਤਰਸੋ ਹੱਥ ਨੂੰ ਗਹਿਰੀ, ਚੌੜੀ ਚੂੜੀ ਬਹੁਤ ਆ ਪਛਾਣ ਤੋਂ ਬਾਡੀ। ਤੇ ਆ ਗਈ ਤੇਲੀਆ ਬੂਰੀ, ਪਿਓਰ ਬੂਰੀਆਂ ਦੇ ਵਿੱਚ ਹੀ ਆ ਗਈ। ਚਵਾਈ ਚਬੂਈ ਦੀ ਕਿਵੇਂ ਆ ਕਾਲੇ?
ਚਵਾਈ ਦੀ ਇੱਕ ਨੰਬਰ GuRi, ਆਪਾਂ ਨਾ ਤਾਂ ਆਪਣੀ ਮੈਂ ਦੇ ਹੱਥ ਲਾਉਣ ਦਾ ਲੋੜ ਆ ਬਾਈ, ਨਾ ਹੀ ਕੋਈ ਲਾਵੇ।
ਠੀਕ ਆ ਗੱਲ ਆ। ਹਾਂ, ਇੱਥੋਂ ਦਿਖਾ ਦੇ। ਤੇ ਸਿੰਗ ਸੁੰਗ ਦੀ ਕੁਆਲਿਟੀ ਆ ਗਈ ਬਿਲਕੁਲ ਰਿੰਗ ਸਿੰਗ ਹਨਾ।
ਹਾਂ, ਸਿੰਘ ਬਹੁਤ ਸੋਹਣਾ, ਦੰਦਾਂ 'ਚ 4 ਦੰਦ ਪਿਓਰ ਬਾਈ।
ਦੰਦਾਂ 'ਚ ਚਾਰ ਦੰਦ ਆ। ਕਿੰਨੇ ਦਿਨ ਦੀ ਸੂਈ ਦੱਸਿਆ ਇਹ?
ਸੂਈ ਪਰਸੋਂ ਹੀ ਸੂਈ ਆ GuRi, ਅੱਜ ਤੀਜਾ ਦਿਨ ਹੀ ਹੈ।
ਕਿੰਨੀ ਕੁ ਬੌਲੀ ਆ? ਬੌਲੀ ਕਿੰਨੀ ਕੁ ਆ?
ਅੱਜ 11 ਕਿਲੋ ਦੁੱਧ ਨੈਟ ਤਿਆਰ ਹੋ ਬਾਈ ਬੌਲੀ।
11 ਕਿਲੋ ਬੌਲੀ ਬਾਈ ਕਹਿੰਦਾ ਇਹਦੇ ਥੱਲੇ ਰੈਡੀ ਦੀ ਆ। ਤੇ ਮੇਨ ਗੱਲ ਆ ਯਾਰ ਠੰਡੀ ਵਾਲੀ ਆ ਹਨਾ।
ਠੰਡੀ ਬਾਲੀ ਆ GuRi, ਲੈ ਇਦਾਂ ਹੀ ਮਾਰੀ ਜਾ ਬਾਈ, ਭਾਵੇਂ ਐ ਨਹੀਂ ਹੈਗਾ ਸਲੀ ਦਾ, ਲੈ ਕਿੱਦਾਂ ਮਰਜ਼ੀ ਬੈਠਾ ਰਹੇ ਤੂੰ, ਐ ਥੋੜੀ ਪੈਰ ਚੱਕ ਜੂ ਬਾਈ।
ਠੀਕ ਆ ਗੱਲ। ਹਾਂ, ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਹੈ ਨਾ।
ਹਾਂ, ਇਦਾਂ ਜਿੱਦਾਂ ਮਰਜ਼ੀ ਮਾਰੀ ਜਾ ਲੈ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ?
1.60 ਮੁੱਲ ਕਰਦੇ ਆ GuRi ਇਹਦਾ, 1,55,000 ਦੀ ਕੱਟੀ ਦੇ ਦਾਂਗੇ ਇਹ।
ਇਹ ਦੇ ਦਾਂਗੇ 1,55,000 ਦੀ। ਤੇ ਹੁਣ ਤੋਰਦੇ ਆ 3 ਨੰਬਰ ਵਾਲੀ ਕੱਟੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਪਹਿਲਾ ਸੂਆ ਬਾਈ।
ਇਹਦਾ ਆਰਡਰ ਦਿਖਿਆ ਇੱਥੋਂ ਓਏ ਗਹਿਰੀ। ਇਹ ਵੀ ਪੂਰੇ ਚੌੜੇ ਆਰਡਰ ਚ ਆ ਗਈ। ਸੂਆ ਆ ਗਿਆ ਇਹਦਾ ਪਹਿਲਾ ਤੇ ਆਰਡਰ ਆ ਗਿਆ ਫੁੱਲ ਚੌੜਾ ਤੇ ਕੁਆਲਿਟੀ ਕਬੂਲਟੀ ਆ ਗਈ ਚੰਗੀ ਇਹਦੀ। ਸਿੰਗ ਸੁੰਗ ਬਿਲਕੁਲ ਬੰਦ ਸਿੰਗ ਦੇ ਵਿੱਚ ਆ ਗਈ। ਇਹ ਕਹਿ ਦੰਦਾ ਬਾਈ?
ਇਹ ਵੀ 4 ਦੰਦ ਆ GuRi.
ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ 7 ਦਿਨ ਹੋ ਗਏ, 8 ਦਿਨ ਸੂਈ ਨੂੰ ਬਾਈ।
ਇਹ ਹੈਗੀ ਆ 7-8 ਦਿਨਾਂ ਦੀ ਸੂਈ ਤੇ ਕੁਆਲਿਟੀ ਕਬੂਲਟੀ ਯਾਰ ਇਹਦੀ ਵੀ ਅੱਵਲ ਦਰਜੇ ਦੀ ਆ ਗਈ, ਕਿਉਂਕਿ ਬਰੀਕੀਆਂ ਇਹ ਚ ਵੀ ਬਹੁਤ ਨੇ, ਨਸਲ ਬਹੁਤ ਆ ਝੋਟੀ ਚ। ਘੇਰਾਂ ਹੋਰ ਤੋੜ ਦੇ ਘੁਮਾ ਕੇ।
ਬਾਕੀ ਜਾਤ ਕੁਆਲਿਟੀ ਵਾਲੀ ਆ GuRi, ਇਦਾਂ ਦੀ ਜਾਤ ਦੇਖ ਤੂੰ ਸਾਲੀ, ਐ ਪਈ ਆ ਜਾਮਣ ਵਰਗੀ ਕਾਲੀ।
ਹਾਂ, ਸਿੰਘ ਸੁੰਗ ਤੇ ਮਾਰਦੇ ਤੇ ਅਗਲੇ ਬੰਨੇ ਆਰਡਰ ਉਡਰ ਦਿਖਾ ਦੇ ਸਮਾਰ ਕੇ। ਤੇ ਆਰਡਰ ਆ ਗਿਆ ਇਹਦਾ, ਭਲਵਾਨਾਂ ਵਾਲਾ ਸਿਸਟਮ ਆ ਨਾ, ਫਸ ਫਸ ਕੇ ਤੁਰਦੀ ਆ।
ਜਾਂ ਟਾਈਮੋ ਟਾਈਮ ਐ ਕਹਿ ਦਿੰਦੀ ਆ ਵੀ ਮੇਰੇ ਲੱਗਿਆ ਹੋਇਆ ਜਗਾੜ।
ਠੀਕ ਆ ਗੱਲ ਆ। ਤੇ ਇੱਥੋਂ ਬਾਡੀ ਬੂਡੀ ਵੀ ਦਿਖਾ ਦੇ, ਕੇਰਾਂ ਹੋਰ ਕਢਾ ਦੇ ਗੇੜਾ ਦਾ ਕਾਲੇ, ਕੇਰਾਂ ਹੋਰ ਕਢਾ ਦੇ। ਬਾਡੀ ਬੂਡੀ ਦਿਖਾਈ ਨਹੀਂ ਚੋਬਰ ਨੇ, ਰਹਿ ਗਈ ਕਸਰ ਥੋੜੀ ਜਿਹੀ, ਹਰੇਕ ਪੱਖ ਤੋਂ ਦਿਖਾ ਦੇ।
ਆ ਜਾ ਪੁੱਤ।
ਤੇ ਇੱਥੋਂ ਜਦੋਂ ਜਾਊਗੀ ਐਨ ਦਿਖਾ ਦੀ ਪੂਰੀ। ਹਾਂ ਲੈ ਚੱਲ, ਕੱਦ ਆ ਗਿਆ ਇਹਦਾ ਵੀ ਵੱਡਾ, ਚਾਰ ਦੰਦ ਆ ਗਈ ਤੇ ਬਰੀਡ ਬਰੂਡ ਆ ਗਈ ਫੁੱਲੇ ਝੋਟੀ। ਜੇ ਗੱਲਬਾਤ ਕਰ ਲਈਏ ਪਛਾਣ ਤੋਂ ਦਿਖਾ ਦੇ ਜਿਹੜੀ। ਤੇ ਕੱਦ ਕਾਠ ਵੀ ਚੰਗਾ ਆ ਗਿਆ ਹਨਾ। ਕਿੰਨੇ ਦਿਨ ਦੀ ਸੂਈ ਦੱਸਿਆ ਬਾਈ ਇਹ?
ਇਹਨੂੰ 7-8 ਦਿਨ ਹੋ ਗਏ GuRi ਸੂਈ ਨੂੰ ਬਾਈ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਕੱਟਾ। ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ 7-8 ਦਿਨਾਂ ਦੀ ਸੂਈ ਥੱਲੇ?
ਹਾਂ, ਇੱਥੋਂ ਦਿਖਾ ਦੇ ਕਰੀ ਓਏ। ਦੁੱਧ ਕਿੰਨਾ ਹੋਊ ਕਾਲੇ ਥੱਲੇ ਦੁੱਧ?
ਦੁੱਧ ਦੇ ਥੱਲੇ 12-13 ਕਿਲੋ ਹੋਊਗਾ ਗੁਰੀ ਹੁਣ।
12 ਕਿਲੋ ਮੰਨ ਲੈ।
ਹਾਂ, ਚੋਣ ਵਾਲਾ ਬੱਚੇ ਨੂੰ ਛੱਡ ਕੇ।
ਠੀਕ ਹੈ, ਠੀਕ ਹੈ ਗੱਲ। ਸਮੇਤ ਬੱਚਾ ਦੱਸ ਦੇ।
ਸਮੇਤ ਬੱਚੇ ਤੂੰ ਲਾ ਲਾ ਦੋ ਥਣਾ, ਆਪਾਂ ਤਾਂ ਬਈ ਬੱਚੇ ਨੂੰ ਘੱਟ ਛੱਡਦੇ ਹੀ ਨਹੀਂ ਕਿਸੇ ਨੂੰ।
ਠੀਕ ਹੈ ਗੱਲ,
ਆਪਾਂ ਤਾਂ ਦੋ ਥਣਾ ਤੋਂ ਘੱਟ ਸਕਿਆ, ਉਹ ਬੱਚੇ ਦੇ ਸਿਰ ਤੇ ਹੀ ਮੈਂ ਆ ਬਾਈ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਕਿੰਨੇ ਦੀ ਦੇ ਦਾਂਗੇ ਇਹ?
ਇਹਦਾ ਵੀ 1,60,000 ਭਾਅ ਕਰਦੇ ਆ ਬਈ, ਇਹ ਵੀ 1,55,000 ਦੀ ਕੱਟੀ ਦੇ ਦਾਂਗੇ।
ਇਹ ਵੀ 1.55 ਹੀ ਦੇ ਦਾਂਗੇ। ਜੇ ਕਿਸੇ ਨੇ ਇਹ 1.55 55 ਵਾਲੀਆਂ ਦੋਨੇ ਲੈਣੀਆਂ ਹੋਈਆਂ
ਕੋਈ ਚੱਕਰ ਨਹੀਂ, ਮਾਨ ਤਾਨ ਕਰ ਦਾਂਗੇ ਬਾਈ।
3 ਲੱਖ ਚ ਪਹੁੰਚਾ ਦੇਗਾ ਡੂੜ ਡੂੜ ਦੀ ਹੈ?
ਨਹੀਂ, ਫੇਰ ਨਹੀਂ ਹੋਣਾ ਯਾਰ, ਫੇਰ ਨਹੀਂ ਹੋਣਾ, ਫੇਰ ਨਹੀਂ ਹੋਣਾ ਕੰਮ।
ਉਹ ਛੱਡ ਦਾਂਗੇ। ਇੰਨਾ ਕਿੰਨਾ ਕੁ ਫਰਕ ਹੈ, ਜੋੜਾ ਵੀ ਜਾਊ ਇਕੱਠਾ।
ਨਹੀਂ, ਜੋੜਾ ਤਾਂ ਜਾਊਗਾ ਗੁਰੀ, ਇਦਾਂ ਦੀਆਂ ਕੱਟੀਆਂ ਤੂੰ ਹੁਣ ਰੋਜ਼ ਹੀ ਵੀਡੀਓ ਬਣਾਉਣਾ ਬਾਈ, ਇਦਾਂ ਦੀਆਂ ਕੱਟੀਆਂ ਕਿਹਦੇ ਘਰੇ ਨੇ ਐਂ ਦੱਸ।
ਤੇ ਕੁਆਲਿਟੀ ਹੈਗੀ ਆ ਟੌਪ, ਮੈਂ ਉਹ ਪਹਿਲਾਂ ਹੀ ਦੱਸਤੀ ਵੀ ਕੁਆਲਿਟੀ 'ਚ ਕੋਈ ਫਰਕ ਨਹੀਂ। ਦੋਨਾਂ ਦੀ ਕੱਦ ਕਾਠੀ ਵੀ ਤਕਰੀਬਨ ਬਰਾਬਰ ਹੈ, ਬੂਰੀ ਥੋੜੀ ਜਿਹੀ ਉੱਚੀ ਹੈ ਇਹਦੇ ਨਾਲੋਂ, ਹਨਾ?
ਹਾਂ, ਬੂਰੀ ਥੋੜੀ ਜਿਹੀ ਉੱਚੀ ਆ ਬਾਈ ਇਹ।
ਹਾਂ, ਇਹ ਬਾਈ ਕਹਿੰਦਾ 1.55 ਦੀ ਦੇਵਾਂਗੇ, ਕਹਿੰਦਾ ਬਣਦੀ ਨਹੀਂ ਦਿਹਾੜੀ। ਤੇ ਇੱਥੇ ਮਾਰਦੇ ਕੈਮਰਾ। ਹੁਣ ਇਹਦਾ ਕਿਹੜਾ ਸੂਆ?
ਇਹ ਵੀ ਪਹਿਲਾਂ ਸੂਆ ਬਾਈ,
ਇਹ ਦੰਦਾਂ 'ਚ ਕਿਵੇਂ ਹੋਊਗੀ?
ਇਹ ਵੀ ਚਾਰ ਦੰਦ ਆ ਬਾਈ।
ਇਹ ਕਿੰਨੇ ਦਿਨ ਦੀ ਸੂਈ ਹੈ?
ਇਹਨੂੰ ਵੀ 7-8 ਦਿਨ ਹੋ ਗਏ ਸੂਈ ਨੂੰ ਬਾਈ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟੀ ਆ ਬਾਈ ਗੁਰੀ।
ਇਹਦੇ ਨਾਲ ਆ ਗਈ ਕੱਟੀ ਤੇ ਸੂਆ ਇਹਦਾ ਵੀ 7-8 ਦਿਨਾਂ ਦਾ ਆ ਗਿਆ। ਦੁੱਧ ਕਿੰਨਾ ਕਾਲੇ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਹੀ 12 ਕਿਲੋ ਹੋਊ ਬਾਈ ਗੁਰੀ।
12 ਕਿਲੋ ਰੈਡੀ ਦਾ।
ਹਾਂ,
ਜਿੰਨਾ ਦੁੱਧ ਆਪਾਂ ਝੋਟੀਆਂ ਦਾ ਦੱਸਦੇ ਆ, ਡੰਗ ਦੋ ਡੰਗ ਜੇ ਕਿਸੇ ਸੱਜਣ ਨੇ ਚੋਣਾ ਹੈ।
ਆਪਣੀ ਕੋਈ ਮੈਂ ਨਾ ਤਾਂ ਚੋਂਦਾ ਗੁਰੀ ਤੇ ਨਾ ਹੀ ਚੋਵੇ, ਆਪਾਂ ਗੱਲ ਉਨੀ ਕੁ ਕਰਾਂਗੇ ਜਿੰਨੀ ਕੁ ਪੁੱਗ ਜੇ ਕਰ ਲੈ।
ਠੀਕ ਹੈ ਗੱਲ। ਜੇ ਕਿਸੇ ਨੇ ਤਸੱਲੀ ਕਰਨੀ ਆ ਕਰਾ ਦਾਂਗੇ।
ਆਪਣੇ ਘਰੇ ਪੰਜ ਡੰਗ ਚੋਲੇ ਭਾਵੇਂ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ ਬਾਈ ਆਪਾਂ ਨੂੰ।
ਇਹਦਾ ਸਟਰਕਚਰ ਆ ਗਿਆ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਘੋੜੀ ਵਾਲਾ ਸਿਸਟਮ ਆ ਨਾ, ਗਰਦਨ ਉੱਤੇ ਚੱਕ ਕੇ ਚੱਲਦੀ ਆ। ਦੰਦਾਂ 'ਚ ਆ ਗਈ 4 ਦੰਦ ਤੇ ਕੁਆਲਿਟੀ ਇਹ ਕੱਟੀ ਦੀ ਵੀ ਚੰਗੀ ਆ ਗਈ। ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਹੁਣ?
ਇਹਦੇ ਥੱਲੇ 12 ਕਿਲੋ ਗੁਰੀ। ਤੂੰ ਬਾਡੀ ਦੇਖ, ਨਖਰਾ ਦੇਖ ਗੁਰੀ ਐਡਾ।
12 ਕਿਲੋ ਰੈਡੀ ਦਾ। ਹਾਂ, ਘੋੜੀ ਵਾਲਾ ਸਿਸਟਮ ਹੀ ਆ ਨਾ।
ਹਾਂ,
ਆ ਲੈ ਚੱਲ ਉਧਰ ਨੂੰ, ਤੇ ਇੱਥੋਂ ਪਛਾਣ ਤੋਂ ਦਿਖਾ ਲਿਆ ਕਰ ਤੁਰਦੀ ਸਮਾਰ ਕੇ ਨਾ ਪਿਛਲੇ ਬੰਨਿਓ। ਇੱਥੋਂ ਚਾਲ ਢਾਲ ਦਾ ਪਤਾ ਲੱਗ ਗਿਆ ਨਾ ਜਦੋਂ ਤੁਰਦਾ ਪਸ਼ੂ। ਹਾਂ, ਪੈਸੇ ਇਹਦੇ ਕਿੰਨੇ ਲਵਾਏ ਕਾਲੇ?
ਇਹ ਵੀ 1.25 ਲੱਖ ਦੀ ਦੇ ਦਾਂਗੇ ਬਾਈ ਗੁਰੀ।
ਇਹ ਵੀ ਦੇ ਦਾਂਗੇ 1,25,000 ਦੀ। ਮਾਨ ਤਾਨ ਛੋਟ ਛੱਪਾ ਚੋਂ ਕਰ ਦਾਂਗੇ।
ਹਾਂ, ਮਾਣ ਤਾਣ ਕਰ ਦਾਂਗੇ। ਹੈ ਬਲੈਕ ਦੇ ਬਾਈ ਜਮਾ ਦੇਖ ਲੈ।
ਆ ਗਈ ਜੈਡ ਬਲੈਕ, ਮਾੜੇ ਮੋਟੇ ਵਾਲ ਹੈਗੇ ਪੁੰਜੜ ਚ ਵਾਈਟ, ਤੇ ਇੰਨੇ ਕ ਨਸਲ ਚ ਆਉਂਦੇ ਵੀ ਨੇ ਜੇ ਗੱਲਬਾਤ ਕਰ ਲਈਏ। ਹੁਣ ਮਾਰਦੇ ਆ ਲਾਸਟ ਵਾਲੀ ਕੱਟੀ ਤੇ। ਸੂਆ ਕਿਹੜਾ ਕਾਲੇ ਦਾ?
ਸੂਆ ਪਹਿਲਾ ਬਾਈ ਇਹਦਾ, ਦੰਦਾਂ 'ਚ ਚਾਰ ਹੀ ਆ ਬਾਈ।
ਦੰਦਾਂ ਚ ਕਿਵੇਂ ਹੋਊਗੀ? 4 ਦੰਦ, ਸੂਆ ਪਹਿਲਾ। ਤੇ ਖੋਲ ਕੇ ਤੋਰ ਦੀ ਇਹਨੂੰ। ਕਿੰਨੇ ਦਿਨ ਦੀ ਸੂਈ ਹੋ ਗਈ ਇਹ? ਥੋੜਾ ਜਿਹਾ ਡਰਦੀ ਆ ਕਰੀ, ਪਛਾਣ ਹੋ ਕੇ ਦਿਖਾ ਦੀ। ਸੂਈ ਕਿੰਨੇ ਦਿਨ ਦੀ ਹੋ ਗਈ ਬਾਈ?
ਇਹਨੂੰ ਹੋ ਗਏ 10-11 ਦਿਨ ਸੂਈ ਨੂੰ ਗੁਰੀ।
10-11 ਦਿਨ ਦੀ ਸੂਈ ਆ। ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਬਾਈ ਮਗਰ ਇਹਦੇ ਗੁਰੀ।
ਨਾਲ ਇਹਦੇ ਕੱਟਾ। ਹੁਣ ਦੁੱਧ ਕਿੰਨਾ ਤਿਆਰ ਆ ਇਹ ਥੱਲੇ?
ਹੁਣ 11-12 ਕਿਲੋ ਦੁੱਧ ਹੋਊਗਾ ਬਾਈ।
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਤੀ ਨਾ।
ਇਹ ਪਿਛਲੀ ਵੀਡੀਓ 'ਚ ਵੀ ਪਾਈ ਸੀ ਯਾਰ, ਆਪਾਂ ਗੱਲ ਹੋਰ ਵੀ ਕਰਨੀ ਆ ਬਾਈ। ਹੁਣ ਐ
ਠੀਕ ਆ ਗੱਲ, ਆ ਬੰਦੇ ਬੰਦੇ ਬੋਚ ਕੇ ਕੋਈ ਨਹੀਂ। ਹੱਲੇ ਹੱਲੇ ਇਧਰਲੇ ਬੰਨੇ ਲਿਆ। ਕੀ ਕੀ ਇਹਦਾ ਕੀ ਮੈਟਰ ਹੋ ਗਿਆ ਦੀ?
ਇਹਦਾ ਮੈਟਰ ਯਾਰ ਹੋ ਗਿਆ, ਪਤਾ ਕੀ ਚੱਕਰ ਆ ਬਾਈ?
ਹਾਂ।
ਹੁਣ ਤੂੰ ਐ ਅਗਲਾ ਐ ਨਾ ਕਹੇ ਵੀ ਖਮਲੀ ਯਾਰ ਕਾਲਾ ਰੁੱਖਾ ਬੋਲਦਾ ਹਨਾ, ਆਪਾਂ ਨੂੰ ਮੋਹ ਪਿਆਰ ਕਰਦੇ ਨੇ ਲੋਕ।
ਠੀਕ ਆ ਗੱਲ।
ਹੱਥ ਨੇ 70 ਰੁਪਈਆਂ ਦਾ ਪਊਆ ਪੀ ਕੇ ਬਾਈ ਹਰ ਇੱਕ ਫੋਨ ਲਾ ਲੈਂਦਾ।
ਠੀਕ ਆ ਗੱਲ।
3 ਦਿਨ ਮੈਂ ਤੈਨੂੰ ਨੰਬਰ ਦਿਖਾ ਦਿੰਦਾ ਲੈ ਬੰਦੇ ਦਾ।
ਠੀਕ ਆ।
3 ਦਿਨ ਬੰਦੇ ਨੇ ਮੈਨੂੰ ਰੋਕੀ ਰੱਖਿਆ ਬਾਈ, 3 ਦਿਨ ਗਿਣਵੇਂ।
ਹਾਂ, ਸਾਰਿਆਂ ਦਾ ਤਾਂ ਕੋਈ ਕਸੂਰ ਨਹੀਂ ਇਹ ਚ ਫਿਰ।
ਨਹੀਂ, ਸਾਰਿਆਂ ਦਾ ਨਹੀਂ ਆਪਾਂ ਕਹਿੰਦੇ ਯਾਰ, ਇਦਾਂ ਤਾਂ ਨਹੀਂ ਹੁਣ ਕਰਨਾ ਚਾਹੀਦਾ ਬੰਦੇ ਨੇ।
ਹਾਂ,
ਇੱਕ ਇਸੇ ਜੋ ਐਵੇਂ ਜੋ ਕਰ ਪਹਿਲਾਂ ਵੀਡੀਓ ਰੋਕੀ ਸੀ ਇੱਕ ਬੰਦੇ ਨੇ।
ਆ ਗੇੜਾ ਦਵਾ ਦੇ ਕੇਰਾਂ ਹੋਰ ਦਿਖਾਇਆ ਕਰੀ। ਅੱਛਾ ਹਾਂ, ਨੇੜਿਓਂ ਫੜ ਕੇ ਤੋਰ ਦੇ।
ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਬਾਈ ਯਾਰ ਜੇ ਨਹੀਂ ਉਹ ਹੁੰਦੇ ਨਾ ਪੈਸੇ, ਤੂੰ ਮੈਨੂੰ ਕੋਈ ਚੱਕਰ ਨਹੀਂ, ਜਵਾਬ ਦੇ ਦੇ। ਦੂਜੇ ਦਿਨ ਵੀ ਮੈਂ ਉਹਨੂੰ ਕਿਹਾ, ਮੈਨੂੰ ਕਹਿੰਦਾ ਬਾਈ ਮੈਂ ਲੈ ਕੇ ਜਾਊਂਗਾ।
ਠੀਕ ਆ ਗੱਲ ਆ।
ਮੈਨੂੰ ਕਹਾ ਉਹਦੇ ਨਾਲੋਂ ਵੀ ਬਾਈ 4-5000 ਰੁਪਏ ਵੱਧ ਦਿੰਦੇ ਸੀ GuRi, ਆਪਾਂ ਉਹਦਾ ਮਾਣ ਰੱਖਿਆ।
ਠੀਕ ਆ ਗੱਲ।
ਲੈ ਤੈਨੂੰ ਨੰਬਰ ਦਿਖਾ ਦਿੰਦਾ ਮੈਂ ਉਹਦਾ, ਲੈ ਆਪਾਂ ਵੀਡੀਓ 'ਚ ਨੰਬਰ ਵੀ ਦਿਖਾ ਦਾਂਗੇ।
ਠੀਕ ਆ ਗੱਲ। ਚੱਲ ਨੰਬਰ ਤਾਂ ਕਾਹਨੂੰ ਦਿਖਾਉਣਾ, ਉਹਨੂੰ ਸੱਜਣ ਤੰਗ ਕਰਨਗੇ ਫਿਰ।
ਹਾਂ, ਉਹ ਫਿਰ ਅਗਲਾ ਕਹਿੰਦਾ ਯਾਰ ਖਮਲੀ ਜਾਣ ਕੇ ਰੁੱਖੇ ਬੋਲਦੇ ਆ, ਨਾਲੇ ਪਸ਼ੂ ਵੇਚਦੇ ਨਾਲੇ ਰੁੱਖੇ ਬੋਲਦੇ ਆ। ਮੈਂ ਰੁੱਖਾ ਨਹੀਂ ਬੋਲੂ, ਹੋਰ ਬੰਦਾ ਕੀ ਬੋਲੂ ਬਾਈ?
ਠੀਕ ਆ ਗੱਲ। ਠੀਕ ਆ ਗੱਲ।
ਜਮਾ ਮੇਰਾ ਤਾਂ ਹੁਣ ਕੰਮ ਖੜਾ ਤਾਂ ਮੈਂ ਤਾਂ ਇਹ ਮੈਂ ਇਹਦੇ ਥਾਵੇਂ।
ਸਾਈ ਤੋਂ ਬਿਨਾਂ ਰੋਕਿਆ ਨਾ ਕਰ।
ਉਹ ਸਾਈ ਚੱਲ ਯਾਰ ਐ ਆ, ਹੁਣ ਮੋਹ ਮਿੱਤਰ ਵਾਲਾ ਬੰਦਾ ਹੁੰਦਾ ਕੋਈ ਯਾਰ, ਅਗਲਾ ਕਹਿੰਦਾ ਵੀ ਹਾਂ ਯਾਰ ਮੈਂ ਕਿਹੜਾ ਚੋਰ ਆ ਬਾਈ, ਮੈਂ ਕਿਹੜਾ ਭੱਜਦਾ ਹਨਾ।
ਚੱਲ ਉਹ ਤਾਂ ਛੱਡ ਸਾਰੀਆਂ ਗੱਲਾਂ, ਅੱਜ ਕਿੰਨੇ ਦੀ ਦੇ ਦਾਂਗੇ ਇਹ? ਉਹੀ ਜੀ ਚੋਲੀ 4 ਦਿਨ।
ਇਹ ਕੱਟੀ 1,15,000 ਦੀ ਦੇ ਦਾਂਗੇ ਬਾਈ ਯਾਰ।
ਹੁਣ ਇਹ ਆਪਾਂ 1 ਲੱਖ ਤੇ 15 ਦੀ ਦੇ ਦਾਂਗੇ। ਉਹਦੇ ਨਾਲ ਆਪਾਂ ਕਿੰਨੇ ਚ ਕਰੀ ਦੀ?
ਉਹਦੇ ਨਾਲ ਆਪਣੀ 23 ਦੀ ਹੋਈ ਸੀ ਬਾਈ।
ਉਹਦੇ ਨਾਲ ਹੋਈ ਤੀ 1 ਲੱਖ ਤੇ 23 ਦੀ। ਬਾਈ ਕਹਿੰਦਾ ਚੱਲ ਹੁਣ 1 ਲੱਖ ਤੇ 15,000 ਦੀ ਇਹ ਕੱਟੀ ਦੇ ਦਾਂਗੇ। ਨੰਬਰ ਬੋਲ ਦਿਓ ਜੀ ਆਪਣਾ।
ਹਾਂ, ਨੰਬਰ 94655 ਬਾਈ 24996।
ਹਾਂਜੀ, ਕੇਰਾਂ ਹੋਰ ਬੋਲ ਦਿਓ ਜੀ।
94655 ਬਾਈ 24996।
ਹਾਂਜੀ, ਠੀਕ ਹੈ ਗੱਲ।
88476 ਤੇ 55192 ਬਾਈ।
ਹਾਂਜੀ, ਤਾਂ ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜਾ 94 ਵਾਲਾ ਨੰਬਰ ਆ ਬਾਈ, ਉਹ ਤਾਂ WhatsApp number ਆ। ਜਿਹੜਾ 88476 55192, ਇਹ ਆਪਣਾ ਪਰਸਨਲ ਨੰਬਰ ਆ ਬਾਈ, ਚੱਲਦਾ ਹਰ ਵਕਤ।
ਹਾਂਜੀ ਹਾਂਜੀ, ਉਹ ਨੰਬਰ ਕਾਲ ਵਾਲਾ ਨੰਬਰ ਹੈ।
ਹਾਂ, ਇਹ ਕਾਲ ਵਾਲਾ ਨੰਬਰ ਆ ਬਾਈ।
ਹਾਂ, ਤੇ ਬਾਕੀ ਨੰਬਰ ਸੱਜਣੋ ਬਾਈ ਦੇ ਦੋਹੇ ਚਲਾ ਦੂੰਗਾ ਵੀਡੀਓ 'ਚ। ਬਾਕੀ ਜਿਹੜੇ ਸੱਜਣ ਨੇ ਲੈਣੀ ਹੁੰਦੀ ਆ ਯਾਰ, ਸਾਈ ਵਧਾਈ ਪਾ ਦਿਆ ਕਰੋ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਝੋਟੀ ਨੂੰ ਤਕਰੀਬਨ ਤਕਰੀਬਨ ਰੁਕੇ ਗਈ ਐ, ਸਮਝ ਲਓ ਵੀ ਬਾਈ ਦੀ ਵਿਕਦੀ ਸੀ, ਪਰ ਇਹਨੇ ਸੋਚਿਆ ਵੀ ਯਾਰ ਜ਼ਬਾਨ ਵਾਲੀ ਗੱਲ ਆ ਹਨਾ, ਫਿਰ ਤੁਸੀਂ ਮੇਰੇ ਵਰਗੇ ਨੂੰ ਫੋਨ ਲਾ ਦੇਣਾ ਵੀ ਬਾਈ ਯਾਰ ਅਸੀਂ ਫਲਾਨੇ ਤੋਂ ਪਸ਼ੂ ਲਿਆ ਸੀ, ਉਹਦਾ ਖੜਿਆ ਨਹੀਂ, ਉਹਨੇ ਵੇਚਤਾ। ਕਿਉਂਕਿ ਯਾਰ ਕਈ ਵਾਰੀ ਲੈਣ ਵਾਲੇ ਸੱਜਣ ਵੀ ਗਲਤੀ ਕਰ ਜਾਂਦੇ ਨਾ।
ਪਰ ਐਂ ਆ GuRi, ਹੁਣ ਬੰਦਾ ਹੋਰ ਕੀ ਕਰੂਗਾ ਯਾਰ, ਤੂੰ ਆਪ ਹੀ ਹਿਸਾਬ ਲਾ ਲਾ ਬਾਈ, ਹੁਣ ਹੱਥ ਨੇ ਲਾ ਕੇ ਪਊਆ ਹਰ ਇੱਕ ਫੋਨ ਲਾ ਲੈਂਦਾ ਯਾਰ।
ਉਹ ਚਲੋ ਉਹ ਤਾਂ ਹਰੇਕ ਨੂੰ ਨਾ ਕਹਿ ਨਾ, ਇੱਕ ਅੱਧਾ ਬੰਦਾ ਮਾੜਾ ਹੁੰਦਾ।
ਨਹੀਂ, ਹਰੇਕ ਨੂੰ ਤਾਂ ਨਹੀਂ ਆਪਾਂ ਕਿ ਹਰ ਇੱਕ ਨੂੰ ਤਾਂ ਨਹੀਂ ਯਾਰ, ਆਪਾਂ ਨੂੰ ਮੋਹ ਪਿਆਰ ਕਰਦੇ ਆ ਲੋਕ ਬਾਈ, ਆਪਾਂ ਹਰ ਇੱਕ ਨੂੰ ਤਾਂ ਨਹੀਂ ਮਾੜਾ ਕਹਿੰਦੇ।
ਹਾਂ, ਠੀਕ ਹੈ ਗੱਲ। ਇੱਕ ਅੱਧਾ ਬੰਦਾ ਮਾੜਾ ਹੁੰਦਾ, ਚੱਲ ਜੀ ਜੀ ਕਾ ਦਿੰਦਾ, ਪੜਤ ਮਾਰ ਦਿੰਦਾ।
ਇੱਕ ਅੱਧਾ ਬੰਦਾ ਹਾਂ ਜੀ ਕਰ ਦਿੰਦੇ ਆ ਯਾਰ। ਹੁਣ ਬਾਈ ਜੀ ਕਰਨ ਵਾਲਾ ਕੰਮ ਕਰਤਾ ਯਾਰ, ਕਿੱਥੇ ਤਾਂ ਵਿਕਦੀ ਸੀ ਇਹਦੀ ਥਾਵੇਂ ਅੱਜ ਹੋਰ ਖੜਦੀ ਆ ਕੇ, ਕਿੱਥੇ ਤੂੰ ਉਦੋਂ ਦੀ ਲਾ ਲਾ ਇਹ ਖੜੀ ਆ, ਮੈਂ ਵੇਚੀ ਵੀ ਹੈ ਨਹੀਂ ਇਹ ਜਿੱਦ ਦੇ ਮਾਰੇ ਨੇ।
ਠੀਕ ਹੈ ਗੱਲ। ਠੀਕ ਆ, ਹੁਣ ਤੇਰਾ ਮੈਂ ਮੰਨ ਲਾ ਵੀ ਤੂੰ 8000 ਘਟਾ ਕੇ ਦੇਵੇਂਗਾ।
8000 ਆਪਾਂ ਘਟਾ ਕੇ ਦੇ ਦਾਂਗੇ, ਬਾਕੀ ਮਾਣ ਤਾਣ ਕਰ ਦਾਂਗੇ ਯਾਰ, ਜਿੰਨੇ ਦੀ ਵਿਕੀ ਆਪਾਂ ਉਨੇ ਹੀ ਦੇ ਦਾਂਗੇ ਕੱਟੀ, ਕੋਈ ਚੱਕਰ ਨਹੀਂ ਬਾਈ।
ਹੁਣ ਬਾਈ ਕਹਿੰਦਾ ਠੀਕ ਆ ਗੱਲ। ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 15,000 ਦੀ।
ਚੋਲੇ ਭਾਵੇਂ ਅਗਲਾ ਚਾਰ ਡੰਗ ਚੋਲੇ ਆਪਣੇ ਘਰੇ ਯਾਰ।
ਤੇ ਅੱਜ ਦੀ ਵੀਡੀਓ ਬਣਾਈ ਆ ਪਿੰਡ ਉੱਭਾ, ਤਹਿਸੀਲ ਤੇ ਜ਼ਿਲ੍ਹਾ ਮਾਨਸਾ ਬਾਈਆਂ ਨੂੰ। ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਸਾਈ ਪਾ ਕੇ ਜਾਨਵਰ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।